ਮਾਈਂਡਸੈਟ ਬਾਰੇ ਗੱਲ ਕਰਾਂਗੇ ਅੱਜ ਆਪਾਂ। ਸਭ ਤੋਂ ਫੇਵਰਟ ਟੌਪਿਕ ਹੈ ਮੇਰਾ। ਤੇ ਲਾਈਫ ਦੇ ਵਿੱਚ ਦੇਖੋ, ਕੁਝ ਵੀ ਜੇ ਆਪਾਂ ਹਾਸਲ ਕਰਨਾ ਚਾਹੁੰਦੇ ਆ, ਚਾਹੇ ਦੇਖੋ ਆਪਾਂ ਜਿੰਨੇ ਮਰਜ਼ੀ ਤਗੜੇ ਬਾਡੀ ਬਿਲਡਰ ਆ, ਚਾਹੇ ਦੇਖੋ ਆਪਣੇ ਕੋਲ ਜਿੰਨੀ ਮਰਜ਼ੀ ਨੌਲੇਜ ਆ, ਚਾਹੇ ਆਪਾਂ ਜੋ ਮਰਜ਼ੀ ਸਿੱਖ ਲਿਆ, ਫਿਰ ਵੀ ਆਪਾਂ ਨੂੰ ਫੇਲੀਅਰ ਮਿਲਣਾ ਲਾਈਫ ਦੇ ਵਿੱਚ, ਫੇਲੀਅਰ ਮਿਲਣਾ। ਜੇ ਕੁਝ ਆਪਾਂ ਵੱਡਾ ਕਰਨਾ ਚਾਹੁੰਦੇ ਹਾਂ ਨਾ, ਆਪਣੇ ਸਰੀਰ ਦੇ ਵਿੱਚ ਜਿਹੜੀ ਸਭ ਤੋਂ ਉੱਤੇ ਚੀਜ਼ ਆ, ਟੌਪ ਤੇ ਚੀਜ਼ ਆ, ਆ ਜਿਹੜੀ ਚੀਜ਼ ਆ ਦਿਮਾਗ, ਮਨ, ਇਹਦੇ ਉੱਤੇ ਕੰਮ ਕਰਨਾ ਪੈਣਾ। ਇਹਦੇ ਉੱਤੇ ਜਿਹੜੇ ਕੰਮ ਕਰਦੇ ਉਹ ਸਮਝਦਾਰ ਆ, ਇਹਦੇ ਉੱਤੇ ਕੰਮ ਕਰਦੇ ਜਿਹੜੇ ਉਹ ਜੀਨੀਅਸ ਆ। ਸੋ ਮਾਈਂਡਸੈਟ ਬਾਰੇ ਦੇਖੋ, ਚੌਵੀ ਘੰਟਿਆਂ ਦੇ ਵਿੱਚੋਂ ਜੇ ਆਪਾਂ ਪੰਦਰਾਂ ਸੋਲਾਂ ਘੰਟੇ ਮਤਲਬ ਕਿ ਦੇਖੀਏ ਜਿਹੜੇ ਆਪਾਂ ਜਾਗਦੇ ਹਾਂ, ਸੋ ਪੰਦਰਾਂ ਸੋਲਾਂ ਘੰਟੇ ਜਿਹੜੇ ਮੈਂ ਸਭ ਤੋਂ ਜ਼ਿਆਦਾ ਜੇ ਕਿਸੇ ਚੀਜ਼ 'ਤੇ ਇਨਵੈਸਟ ਕਰਦਾ ਹਾਂ, ਸਭ ਤੋਂ ਜ਼ਿਆਦਾ ਮੈਂ ਕੋਈ ਚੀਜ਼ ਮੰਨ ਲਓ ਦੇਖਦਾ ਕਿਸੇ ਵੀ ਚੀਜ਼ ਦੇ ਰਿਲੇਟਡ, ਤੇ ਉਹ ਮਾਈਂਡਸੈਟ। ਮਾਈਂਡਸੈਟ ਦੇ ਰਿਲੇਟਡ ਦੇਖੋ ਮੈਂ ਕਿਤਾਬਾਂ ਪੜ੍ਹੀਆਂ, ਮਾਈਂਡਸੈਟ ਦੇ ਰਿਲੇਟਡ ਹੀ ਮੈਂ ਵੀਡੀਓਜ਼ ਦੇਖਦਾ, ਤੇ ਸਭ ਤੋਂ ਵੱਡਾ ਸੋਰਸ ਜਿਹੜੀ ਮੇਰੀ ਤਲਾਸ਼ ਹੈ ਜਿਹੜੀ ਖਤਮ ਹੋਈ ਜਾ ਕੇ ਮਾਈਂਡਸੈਟ ਬਾਰੇ, ਉਹ ਗੁਰਬਾਣੀ 'ਤੇ ਆ ਕੇ ਖਤਮ ਹੋਈ। ਗੁਰਬਾਣੀ ਨੇ ਜੋ ਮਾਈਂਡਸੈਟ ਬਾਰੇ ਸਮਝਾਇਆ ਉਹ ਕਿਸੇ ਵੀ ਜਗ੍ਹਾ ਤੋਂ ਆਪਾਂ ਨੂੰ ਸਿੱਖਣ ਨੂੰ, ਸਮਝਣ ਨੂੰ ਨਹੀਂ ਮਿਲਿਆ। ਸੋ ਇੱਥੇ ਇੱਕ ਐਗਜ਼ਾਮਪਲ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਟ੍ਰੇਡਿੰਗ ਦੇ ਵਿੱਚ ਜਿਹੜਾ ਮਾਈਂਡਸੈਟ ਆ, ਜਦੋਂ ਇੱਕ ਟ੍ਰੇਡ ਦੇ ਵਿੱਚ ਆਪਾਂ ਐਂਟਰੀ ਕਰ ਲਈ, ਉਸ ਤੋਂ ਬਾਅਦ ਆ ਮਾਈਂਡਸੈਟ ਦਾ ਕੰਮ ਕਿੰਨਾ ਜ਼ਿਆਦਾ ਆ। ਧਿਆਨ ਨਾਲ ਦੇਖੋ ਤੇ ਸਮਝੋ। ਹੁਣ ਦੇਖੋ ਇੱਥੇ ਈ, ਈ ਫੋਰ ਐਂਟਰੀ, ਇੱਥੇ ਆਪਣੀ ਐਂਟਰੀ ਹੋਣ ਡਈ ਆ, ਇੱਥੇ ਆਪਣਾ ਐਸ ਐਲ ਸਟਾਪ ਲਾਸ ਆ, ਸਟਾਪ ਲਾਸ ਆ, ਤੇ ਇੱਥੇ ਦੇਖੋ ਆਪਣਾ ਟੀ ਜੀ ਯਾਨੀ ਕਿ ਟਾਰਗੇਟ ਆ। ਸੋ ਆਪਣੀ ਟ੍ਰੇਡ ਆ। ਹੁਣ ਇਹਦੇ ਵਿੱਚ ਤੁਸੀਂ ਐਂਟਰੀ ਕੀਤੀ ਹੈ। ਸਭ ਤੋਂ ਪਹਿਲਾਂ ਤੁਹਾਡੀ ਗੱਲ ਕਰਦਾ, ਉਸ ਤੋਂ ਬਾਅਦ ਮੈਂ ਆਪਣੀ ਗੱਲ ਕਰੂੰਗਾ। ਸੋ ਤੁਸੀਂ ਐਂਟਰੀ ਕੀਤੀ ਹੈ, ਤੁਹਾਡੇ ਵਿੱਚੋਂ ਜਿਹੜੇ ਮੈਕਸੀਮਮ ਲੋਕ, ਮੈਂ ਤੁਹਾਡੇ ਵਿੱਚੋਂ ਕੁਝ ਤਗੜੇ ਮਾਈਂਡਸੈਟ ਵਾਲੇ ਲੋਕ ਵੀ ਹੋਣਗੇ, ਸਾਰਿਆਂ ਬਾਰੇ ਟਿੱਪਣੀ ਨਹੀਂ ਕਰਨ ਡਿਆ, ਪਰ ਜਿਹੜੇ ਜ਼ਿਆਦਾਤਰ ਲੋਕ ਆ ਉਹਨਾਂ ਬਾਰੇ ਗੱਲ ਕਰਨ ਡਿਆ ਕਿ ਉਹਨਾਂ ਦਾ ਮਾਈਂਡਸੈਟ ਕਿੱਦਾਂ ਦਾ ਹੁੰਦਾ। ਸੋ ਐਂਟਰੀ ਕਰ ਲਈ ਆ। ਹੁਣ ਆ ਜਿਹੜਾ ਟਾਰਗੇਟ ਆ, ਇਹ ਤੁਹਾਡੀ ਹੈ ਚਾਹਤ, ਤੇ ਤੁਸੀਂ ਚਾਹੁੰਦੇ ਜੋ ਕਿ ਟਾਰਗੇਟ ਇੱਦਾਂ ਮਿਲ ਜੇ, ਸਿੱਧੀ ਮਾਰਕੀਟ ਜਾਵੇ ਤੇ ਇਹਨੂੰ ਟੱਚ ਕਰ ਦੇ, ਮਿੰਟਾਂ ਦੇ ਵਿੱਚ, ਪੰਜ ਮਿੰਟ ਦਸ ਮਿੰਟਾਂ ਦੇ ਵਿੱਚ ਤੁਹਾਨੂੰ ਟਾਰਗੇਟ ਮਿਲ ਜੇ ਤੇ ਲੈ ਕੇ ਤੁਸੀਂ ਨਿਕਲ ਜਾਓ ਟ੍ਰੇਡ ਦੇ ਵਿੱਚੋਂ। ਤੁਸੀਂ ਆ ਵੀ ਨਹੀਂ ਚਾਹੁੰਦੇ, ਮਾਰਕੀਟ ਦੇ ਚੱਲਣ ਦਾ ਤਰੀਕਾ ਤਾਂ ਆ, ਇੱਦਾਂ ਕਰ ਕਰਕੇ ਜਾਣਾ, ਪ੍ਰਾਈਸ ਐਕਸ਼ਨ ਬਣਾ ਬਣਾ ਕੇ। ਤੁਸੀਂ ਇਹ ਵੀ ਨਹੀਂ ਚਾਹੁੰਦੇ, ਤੁਸੀਂ ਚਾਹੁੰਦੇ ਜੋ ਕਿ ਸਿੱਧੀ ਮਾਰਕੀਟ ਜਾ ਕੇ ਤੁਹਾਡੇ ਟਾਰਗੇਟ ਨੂੰ ਹਿੱਟ ਕਰ ਦੇ। ਸੋ ਏਡੀ ਵੱਡੀ ਚਾਹਤ ਹੈ ਤੁਹਾਡਾ ਟਾਰਗੇਟ, ਇੰਨੀ ਜ਼ਿਆਦਾ ਲਾਲਚ ਹੈ ਤੁਹਾਨੂੰ ਪ੍ਰੋਫਿਟ ਦੀ। ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਸਟਾਪ ਲਾਸ ਦੀ, ਆਹ ਸਟਾਪ ਲਾਸ ਆ, ਇਹਦੇ ਨਾਲ ਤਾਂ ਨਫ਼ਰਤ ਆ।
ਹੁਣ ਜੇ ਦੇਖੋ, ਪਹਿਲੀ ਗੱਲ, ਤੁਸੀਂ ਚਾਹੁੰਦੇ ਨਹੀਂ ਕਿ ਮਾਰਕੀਟ ਇਹਦੇ ਕੋਲ ਆਏ, ਤੁਸੀਂ ਚਾਹੁੰਦੇ ਨਹੀਂ ਕਿ ਮਾਰਕੀਟ ਇਹਦੇ ਕੋਲ ਆਏ, ਤੇ ਜੇ ਮਾਰਕੀਟ ਬਾਈ ਚਾਂਸ ਮੰਨ ਲਓ ਤੁਸੀਂ ਗਲਤ ਹੋ ਗਏ ਤੇ ਮਾਰਕੀਟ ਇਹਦੇ ਕੋਲ ਆ ਵੀ ਗਈ ਆ, ਸੋ ਫਿਰ ਵੀ ਤੁਸੀਂ ਇੱਥੋਂ ਨਿਕਲਣਾ ਨਹੀਂਗਾ, ਕਿਉਂਕਿ ਦੇਖੋ ਜਿਹੜੀ ਆਪਣੀ ਚਾਹਤ ਹੈ ਜੀ, ਜਦੋਂ ਉਹ ਆਪਾਂ ਨੂੰ ਮਿਲਣ ਡਈ ਹੁੰਦੀ ਆ, ਸੋ ਉਹਦੇ ਵਾਸਤੇ ਤਾਂ ਆਪਾਂ ਦੋਵੇਂ ਬਾਹਾਂ ਖੋਲ੍ਹ ਕੇ ਆਉਂਦੇ ਕਿ welcome ਆ ਜਾ। ਪਰ ਜਿਹੜੀ ਚੀਜ਼ ਨਾਲ ਆਪਾਂ ਨੂੰ ਨਫ਼ਰਤ ਹੁੰਦੀ ਹੈ ਨਾ, ਉਹ ਜਦੋਂ ਆਪਾਂ ਨੂੰ ਮਿਲ ਡਈ ਹੁੰਦੀ ਆ, ਆਪਾਂ ਨੂੰ ਨਹੀਂ ਲੈਂਦੇ। ਸੋ ਸਟਾਪ ਲੋਸ ਇੱਥੇ ਮਿਲ ਡਿਆ, ਨਹੀਂ ਲਓਗੇ, ਥੱਲੇ ਹੋਰ ਜਾਊਗੀ ਮਾਰਕੀਟ, ਫਿਰ ਉਸ ਤੋਂ ਬਾਅਦ ਹੋਪ ਕਰੋਗੇ ਕਿ ਜਦੋਂ ਸਟਾਪ ਲੋਸ ਥੋੜ੍ਹਾ ਜਿਹਾ ਘੱਟ ਜਾਊਗਾ ਜਾਂ ਫਿਰ ਜਦੋਂ ਥੋੜ੍ਹਾ ਜਿਹਾ ਪ੍ਰੋਫਿਟ ਆ ਜਾਊਗਾ, ਫਿਰ ਜਾ ਕੇ ਮੈਂ ਨਿਕਲੂੰਗਾ, ਫਿਰ ਸਟਾਪ ਲੋਸ ਹੋਰ ਜ਼ਿਆਦਾ ਹੋ ਜਾਊਗਾ। ਸੋ ਇਹ ਸਿਚੁਏਸ਼ਨ ਹੈ ਤੁਹਾਡੀ। ਸਟਾਪ ਲੋਸ ਦੇ ਨਾਲ ਨਫ਼ਰਤ ਆ ਤੇ ਪ੍ਰੋਫਿਟ ਦੇ ਨਾਲ ਪਿਆਰ ਆ। ਪ੍ਰੋਫਿਟ ਚਾਹਤ ਆ ਤੇ ਇੱਧਰ ਆਪਣੀ ਨਫ਼ਰਤ ਆ। ਹੋਣਾ ਕੀ ਚਾਹੀਦਾ ਆ? ਜਿੱਦਾਂ ਦੇਖੋ ਮੈਂ ਕਰਦਾ, ਇੱਥੇ ਐਂਟਰੀ ਕਰ ਲਈ ਆ। ਹੁਣ ਐਂਟਰੀ ਕਰਨ ਤੋਂ ਬਾਅਦ ਆ ਮੇਰੇ ਮਾਈਂਡ ਦੇ ਵਿੱਚ ਕੋਈ ਵੀ ਚਾਹਤ ਨਹੀਂ ਗੀ ਕਿ ਟਾਰਗੇਟ ਮਿਲ ਜੇ ਜਾਂ ਫਿਰ ਸਟਾਪ ਲੋਸ ਹਿੱਟ ਹੋ ਜੇ, ਕੋਈ ਚਾਹਤ ਨਹੀਂ ਗੀ। ਦੋਨਾਂ ਚੀਜ਼ਾਂ ਵਾਸਤੇ ਤਿਆਰ ਹਾਂ ਮੈਂ। ਜੇ ਦੇਖੋ ਮੈਨੂੰ ਆਹ ਟਾਰਗੇਟ ਮਿਲੂਗਾ, ਚਾਹੇ ਜਿੰਨਾ ਮਰਜ਼ੀ ਟਾਈਮ ਲਾ ਕੇ ਮਿਲੇ, ਚਾਹੇ ਜਿਸ ਤਰ੍ਹਾਂ ਮਰਜ਼ੀ ਮਾਰਕੀਟ ਚੱਲ ਕੇ ਜਾਵੇ, ਜਦੋਂ ਇਹ ਮੈਨੂੰ ਮਿਲੂਗਾ ਕੋਈ ਖੁਸ਼ੀ ਨਹੀਂ ਹੋਊਗੀ। ਟਾਰਗੇਟ ਮਿਲ ਗਿਆ, ਸ਼ਾਂਤ ਮਾਈਂਡ ਆ ਜਦੋਂ ਐਂਟਰੀ ਕੀਤੀ ਸੀ, ਸ਼ਾਂਤ ਮਾਈਂਡ ਆ ਜਦੋਂ ਐਗਜ਼ਿਟ ਕੀਤਾ। ਹੁਣ ਇੱਧਰ ਆਪਣਾ ਸਟਾਪ ਲੋਸ ਆ। ਹੁਣ ਮੰਨ ਲਓ ਮੇਰੀ ਟ੍ਰੇਡ ਗਲਤ ਹੋਈ ਆ, ਟਾਰਗੇਟ ਨਹੀਂ ਮਿਲਿਆ, ਸਟਾਪ ਲੋਸ ਮਿਲਿਆ, ਸੋ ਸਟਾਪ ਲੋਸ ਦੇ ਵਿੱਚ ਵੀ ਮੈਨੂੰ ਕੋਈ ਤੰਗੀ ਨਹੀਂ ਹੋਊਗੀ, ਕੋਈ ਪਰੇਸ਼ਾਨੀ ਨਹੀਂ ਹੋਊਗੀ, ਕੋਈ ਦੁੱਖ ਨਹੀਂ ਹੋਊਗਾ। ਨਾਰਮਲੀ ਐਗਜ਼ਿਟ ਕਰਕੇ ਸ਼ਾਂਤ ਦਿਮਾਗ ਦੇ ਨਾਲ ਬਸ ਖਤਮ। ਹੁਣ ਟਾਰਗੇਟ ਮਿਲਣ ਤੋਂ ਬਾਅਦ ਮੇਰਾ ਕੀ ਹੁੰਦਾ ਲਾਈਫ ਸਟਾਈਲ, ਕੀ ਕਰਦਾ ਬਾਅਦ ਦੇ ਵਿੱਚ? ਟਾਰਗੇਟ ਮਿਲਣ ਤੋਂ ਬਾਅਦ ਵੀ ਉਹ ਚੀਜ਼ਾਂ ਕਰਦਾ ਜਿਹੜੀਆਂ ਸਟਾਪ ਲੋਸ ਮਿਲਣ ਤੋਂ ਬਾਅਦ ਕਰਦਾ। ਟਾਰਗੇਟ ਮਿਲਣ ਤੋਂ ਬਾਅਦ ਵੀ ਬਸ ਮਤਲਬ ਕਿ ਜੇ ਕੋਈ ਕੰਮਕਾਰ ਘਰੇ ਹੈਗਾ, ਕੰਮ ਕਾਰ ਕਰ ਲਿਆ, ਤੇ ਜੇ ਦੇਖੋ ਫ੍ਰੀ ਆ ਤੇ ਫਿਰ ਗੁਰਬਾਣੀ ਬਾਰੇ ਕੁਛ ਪੜ੍ਹ ਲਿਆ। ਤੇ ਇੱਧਰ ਜੇ ਸਟਾਪ ਲੋਸ ਹੋਇਆ ਫਿਰ ਵੀ ਆਪਣਾ ਉਹੀ ਦਿਨਚਰਿਆ ਆਪਣਾ ਉਹ ਰਹਿੰਦਾ, ਮਾਸਾ ਫਰਕ ਨਹੀਂ ਪੈਂਦਾ, ਮਾਸਾ ਫਰਕ ਨਹੀਂ ਪੈਂਦਾ। ਸੋ ਇੱਦਾਂ ਕਿਵੇਂ ਹੋਇਆ, ਇਹਦੇ ਪਿੱਛੇ ਦਾ ਕੀ ਰਾਜ ਆ, ਕਿਹੜੀ ਚੀਜ਼ ਨਾਲ ਹੋਇਆ, ਉਹ ਚੀਜ਼ ਸਮਝਦੇ ਹਾਂ। ਸੋ ਦੇਖੋ ਸਭ ਤੋਂ ਵੱਡਾ ਜਿਹੜਾ ਆਪਣੇ ਕੋਲ ਖਜ਼ਾਨਾ ਆ ਗੁਰਬਾਣੀ, ਉਹਦੇ ਨਾਲ ਇਹ ਚੀਜ਼ ਹੋਈ ਹੈ, ਉਹਦੇ ਨਾਲ ਇਹ ਚੀਜ਼ ਪੋਸੀਬਲ ਹੋਈ ਹੈ। ਸੋ ਗੁਰਬਾਣੀ ਦੇ ਵਿੱਚ ਜਪਜੀ ਸਾਹਿਬ ਜੀ ਦੇ ਵਿੱਚ ਆਪਣਾ ਇੱਕ ਗੁਰੂ ਨਾਨਕ ਦੇਵ ਜੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਸ਼ਬਦ ਆ, ਤੁਕ ਆ, ਉਹ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਸੋ ਇਹਨੂੰ ਸਮਝੋ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਕਹਿਣ ਡਏ ਨੇ ਕਿ ਇਨਸਾਨ ਦੇ ਹੱਥ ਵੱਸ ਕੁਛ ਵੀ ਨਹੀਂ ਗਾ। ਜੋ ਕੁਛ ਵੀ ਦੇਖੋ ਆਪਾਂ ਨੂੰ ਮਿਲਣ ਡਿਆ ਆ, ਜੇ ਆਪਾਂ ਨੂੰ ਕਾਮਯਾਬੀ ਮਿਲਣ ਡਈ ਆ ਜਾਂ ਫਿਰ ਆਪਾਂ ਨੂੰ ਫੇਲੀਅਰ ਮਿਲਣ ਡਿਆ ਆ, ਜਾਂ ਫਿਰ ਆਪਾਂ ਨੂੰ ਖੁਸ਼ੀ ਮਿਲਣ ਡਈ ਹੈ ਜਾਂ ਫਿਰ ਆਪਾਂ ਨੂੰ ਦੁੱਖ ਮਿਲਣ ਡਿਆ, ਸਾਰਾ ਕੁਛ ਪਰਮਾਤਮਾ ਦੇ ਹੁਕਮ ਦੇ ਅੰਦਰ ਆ। ਸੋ ਆਪਣੀ ਸਟੋਰੀ ਲਿਖੀ ਹੋਈ ਆ, ਜੋ ਕੁਛ ਵੀ ਅੱਜ ਤੱਕ ਆਪਾਂ ਨੂੰ ਮਿਲਿਆ ਜੋ ਹੁਕਮ ਦੇ ਅੰਦਰ ਹੀ ਪਰਮਾਤਮਾ ਦੇ ਉਹੀ ਮਿਲਿਆ ਹੈ।
ਤੇ ਜੋ ਕੁਝ ਵੀ ਦੇਖੋ ਆਪਣੇ ਤੋਂ ਗਿਆ ਆ, ਉਹ ਵੀ ਹੁਕਮ ਦੇ ਅੰਦਰ ਹੀ, ਤੇ ਅੱਗੇ ਵੀ ਉਸੇ ਤਰ੍ਹਾਂ ਹੀ ਹੋਣਾ ਹੈ। ਹੁਣ ਇਹ ਜਦੋਂ ਚੀਜ਼ ਆਪਾਂ ਸਮਝ ਲਈ, ਸੋ ਇਸ ਚੀਜ਼ ਨੂੰ ਜਦੋਂ ਸਮਝ ਲਿਆ, ਸੋ ਉਸ ਤੋਂ ਬਾਅਦ ਜਦੋਂ ਮੈਂ ਟ੍ਰੇਡ ਦੇ ਵਿੱਚ ਐਂਟਰ ਹੋਇਆ, ਸੋ ਉਸ ਤੋਂ ਬਾਅਦ ਜਦੋਂ ਮੈਂ ਟ੍ਰੇਡ ਦੇ ਵਿੱਚ ਐਂਟਰ ਹੋਇਆ, ਇੱਥੇ ਦੇਖੋ ਆਪਣੀ ਐਂਟਰੀ ਆ, ਇੱਥੇ ਆਪਣਾ ਸਟਾਪ ਲੋਸ ਆ ਐਸ ਐਲ, ਤੇ ਇੱਥੇ ਆਪਣਾ ਟਾਰਗੇਟ ਆ ਟੀ ਜੀ, ਠੀਕ ਹੈ। ਸੋ ਐਂਟਰ ਕਰ ਲਈ ਆਪਾਂ, ਹੈ ਨਾ। ਹੁਣ ਇੱਥੇ ਮਤਲਬ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਕਿ ਸਾਰਾ ਕੁਝ ਹੁਕਮ ਦੇ ਅੰਦਰ ਆ, ਜੋ ਕੁਝ ਵੀ ਆਪਾਂ ਨੂੰ ਲਾਈਫ ਦੇ ਵਿੱਚ ਮਿਲ ਰਿਹਾ, ਇਨਸਾਨ ਕੁਝ ਵੀ ਨਹੀਂ ਕਰ ਸਕਦਾ ਖੁਦ, ਪਰਮਾਤਮਾ ਹੀ ਨੇ ਜੋ ਮਤਲਬ ਲਿਖਿਆ ਹੈ ਉਹ ਚੀਜ਼ ਹੋਣੀ ਆ। ਹੁਣ ਇਸ ਟ੍ਰੇਡ ਦੇ ਵਿੱਚ ਜੇ ਮੰਨ ਲਓ ਪ੍ਰੋਫਿਟ ਮਿਲ ਰਿਹਾ, ਪ੍ਰੋਫਿਟ ਲੈ ਲਿਆ, ਜੇ ਸਟਾਪ ਲੋਸ ਮਿਲ ਲਿਆ, ਸਟਾਪ ਲੋਸ ਲੈ ਲਿਆ। ਹੁਣ ਜੇ ਦੇਖੋ ਮੇਰਾ ਪਰਮਾਤਮਾ ਦੇ ਨਾਲ ਸੱਚਾ ਪਿਆਰ ਆ, ਸੋ ਮੈਨੂੰ ਦੋਨਾਂ ਚੀਜ਼ਾਂ ਦੇ ਵਿੱਚ ਖੁਸ਼ੀ ਹੋਣੀ ਚਾਹੀਦੀ ਹੈ। ਸਟਾਪ ਲੋਸ ਮਿਲ ਗਿਆ ਤਾਂ ਵੀ ਦੇਖੋ ਸ਼ਾਂਤ ਖੁਸ਼, ਪ੍ਰੋਫਿਟ ਮਿਲ ਗਿਆ ਤਾਂ ਵੀ ਸ਼ਾਂਤ ਖੁਸ਼। ਇਹਦਾ ਮਤਲਬ ਕੀ ਹੋਇਆ ਕਿ ਮੈਂ ਹੁਕਮ ਦੇ ਅੰਦਰ ਆ। ਸੋ ਪਰਮਾਤਮਾ ਜੋ ਵੀ ਦੇਣ ਡਿਆ ਉਹਦੇ ਹੁਕਮ ਨੂੰ ਸਿਰ ਮੱਥੇ ਰੱਖਣਾ, ਤੇਰਾ ਭਾਣਾ ਮੀਠਾ ਲਾਗੇ। ਸੋ ਇਹ ਜਿਹੜਾ ਤਗੜਾ ਮਾਈਂਡਸੈਟ ਗੁਰਬਾਣੀ ਨੇ ਬਣਾਇਆ ਹੈ, ਕੋਈ ਵੀ ਹੋਰ ਚੀਜ਼ ਨਹੀਂ ਬਣਾ ਸਕਦੀ ਹੈ। ਹੁਣ ਜਦੋਂ ਮੈਂ ਦੇਖੋ ਗੁਰਬਾਣੀ ਬਾਰੇ ਗੱਲਾਂ ਕਰਦਾ, ਤੁਸੀਂ ਕਹਿੰਦੇ ਜੋ ਕਿ ਯਾਰ ਇਹ ਬਾਬਾ ਆ, ਤੇ ਤੁਸੀਂ ਇਹ ਵੀ ਸੋਚਦੇ ਜੋ, ਮੈਂ ਜਾਣਦਾ ਹਾਂ ਆਪਣੀ ਯੂਥ ਨੂੰ, ਪੰਜਾਬ ਦੀ ਨੂੰ, ਕਿ ਜੇ ਮੈਂ ਗੁਰਬਾਣੀ ਪੜ੍ਹੂੰਗਾ, ਗੁਰਬਾਣੀ ਬਾਰੇ ਗੱਲਾਂ ਕਰੂੰਗਾ, ਗੁਰਬਾਣੀ ਬਾਰੇ ਵੀਡੀਓ ਦੇਖੂੰਗਾ ਤੇ ਲੋਕ ਕਹਿਣਗੇ ਕਿ ਇਹ ਬਾਬਾ ਹੈ। ਇਹ ਆ ਦੇਖੋ ਆਪਣੀ ਮਤਲਬ ਕਿ ਸਭ ਤੋਂ ਆਪਾਂ ਨੂੰ ਗੁਰਬਾਣੀ ਪੜ੍ਹਨ ਤੋਂ ਸ਼ਰਮ ਆਉਂਦੀ ਆ, ਗੁਰਬਾਣੀ ਬਾਰੇ ਦੇਖਣ ਤੋਂ ਸ਼ਰਮ ਆਉਂਦੀ ਆ। ਤੇ ਇਹੀ ਜਿਹੜੀ ਗੁਰਬਾਣੀ ਆ ਆਪਣੇ ਪੰਜਾਬ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ ਗੁਰੂ ਸਾਹਿਬ ਆਏ ਤੇ ਉਹਨਾਂ ਨੇ ਗੁਰਬਾਣੀ ਆਪਾਂ ਨੂੰ ਇਹ ਦਿੱਤੀ ਆ। ਐਡਾ ਵੱਡਾ ਆਪਣੇ ਕੋਲ ਖਜ਼ਾਨਾ ਆ, ਆਪਾਂ ਨਹੀਂ ਵਰਤਣ ਡਏ, ਆਪਾਂ ਨਹੀਂ ਵਰਤਣ ਡਏ। ਪਰ ਜੇ ਤੁਸੀਂ ਜਾ ਕੇ ਦੇਖੋਗੇ ਬਾਹਰਲੇ ਦੇਸ਼ਾਂ ਦੇ ਵਿੱਚ, ਰਿਸਰਚ ਕਰਕੇ ਦੇਖ ਲਿਓ ਗੂਗਲ 'ਤੇ, YouTube 'ਤੇ, ਤੁਹਾਨੂੰ ਮਿਲ ਜੂਗਾ। ਬਾਹਰਲੇ ਦੇਸ਼ਾਂ ਦੇ ਵਿੱਚ ਵੱਡੇ ਵੱਡੇ ਇੰਸਟੀਚਿਊਟ ਬਣੇ ਹੋਏ ਆ, ਏਜੰਸੀਆਂ ਬਣਾਈਆਂ ਹੋਈਆਂ ਅੰਗਰੇਜ਼ਾਂ ਨੇ, ਗੁਰਬਾਣੀ ਤੋਂ ਆਪਣੇ ਮਾਈਂਡਸੈਟ ਨੂੰ ਤਗੜਾ ਕਰਨ ਡੇ ਆ ਤੇ ਅੱਗੇ ਵੀ ਕਲਾਸਾਂ ਲਾ ਕੇ ਲੋਕਾਂ ਦਾ ਮਾਈਂਡਸੈਟ ਤਗੜਾ ਕਰਨ ਡੇ। ਤੁਹਾਡੇ ਕੋਲੋਂ ਖਜ਼ਾਨਾ ਸੀ, ਤੁਸੀਂ ਨਹੀਂ ਵਰਤਿਆ, ਉਹ ਵਰਤਣ ਡਏ ਆ। ਹੁਣ ਜਦੋਂ ਉਹ ਵਰਤਣ ਡਏ ਆ ਨਾ, ਹੁਣ ਆਪਣੇ ਲੋਕ ਉਹਨਾਂ ਕੋਲ ਜਾ ਕੇ ਉਹਨਾਂ ਤੋਂ ਸੁਣਦੇ ਆ। ਪਰ ਜਿਹੜੀ ਚੀਜ਼ ਆਪਣੇ ਘਰੇ ਹੈਗੀ ਆ, ਆਪਣੇ ਕੋਲ ਹੈਗੀ ਆ, ਉਹ ਕਿਉਂ ਨਹੀਂ ਵਰਤਦੇ ਆਪਾਂ? ਉਹ ਚੀਜ਼ ਜਦੋਂ ਆਪਾਂ ਨੂੰ ਕੋਈ ਹੋਰ ਦਿੰਦਾ ਆ, ਆਪਾਂ ਨੂੰ ਲੱਗਦਾ ਕਿ ਇਹ ਡਿਫਰੈਂਟ ਆ। ਸੋ ਦੇਖੋ ਗੁਰਬਾਣੀ ਪੜ੍ਹਨਾ ਤੇ ਗੁਰਬਾਣੀ ਨੂੰ ਸਮਝ ਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ, ਇਹ ਕਰਨ ਦੇ ਨਾਲ ਕੋਈ ਬਾਬਾ ਨਹੀਂ ਬਣ ਜਾਂਦਾ, ਇਹ ਕਰਨ ਦੇ ਨਾਲ ਕੋਈ ਸੰਤ ਨਹੀਂ ਬਣ ਜਾਂਦਾ। ਗੁਰਬਾਣੀ ਪੜ੍ਹਨਾ ਤੇ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨ ਵਾਲਾ ਬੰਦਾ ਸਮਝਦਾਰ ਬੰਦਾ ਹੈ, ਸਾਇੰਟਿਸਟ ਬੰਦਾ ਹੈ, ਖੋਜੀ ਬੰਦਾ ਹੈ।
ਉਹ ਆਪਣੇ ਆਪ ਦੀ ਖੋਜ ਕਰਨ ਡਿਆ, ਆਪਣੇ ਮਨ ਦੀ ਖੋਜ ਕਰਨ ਡਿਆ, ਆਪਣੇ ਆਪ ਨੂੰ ਜਿੱਤਣ ਡਿਆ। ਸੋ ਇਸ ਤੋਂ ਤਗੜਾ ਬੰਦਾ ਕੋਈ ਹੋ ਹੀ ਨਹੀਂ ਸਕਦਾ। ਸੋ ਇਹ ਬਹਾਦਰ ਸ਼ੂਰਵੀਰਾਂ ਸੂਰਮਿਆਂ ਦਾ ਕੰਮ ਆ ਗੁਰਬਾਣੀ ਪੜ੍ਹਨਾ ਤੇ ਉਹਨੂੰ ਸਮਝ ਕੇ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ। ਇਹ ਤੁਸੀਂ ਮਤਲਬ ਕਿ ਜਿਹੜੀ ਸ਼ਰਮ ਫੀਲ ਕਰਦੇ ਜੋ ਨਾ ਕਿ ਇਹ ਬਾਬਿਆਂ ਦਾ ਕੰਮ ਆ, ਮੈਂ ਜੇ ਪੜ੍ਹੂੰਗਾ ਤੇ ਮੈਨੂੰ ਲੋਕ ਬਾਬਾ ਕਹਿਣਗੇ, ਗਿਆਨੀ ਕਹਿਣਗੇ, ਇਹ ਇੱਦਾਂ ਨਾ ਕਰਿਆ ਕਰੋ, ਕਿਉਂਕਿ ਇਹ ਜਿਹੜੀ ਅਨਮੋਲ ਚੀਜ਼ ਹੈ ਨਾ ਤੁਹਾਡੇ ਕੋਲ ਆ। ਤੁਹਾਨੂੰ ਮਤਲਬ ਕਿ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਣਾ ਚਾਹੀਦਾ ਕਿ ਤੁਸੀਂ ਉਸ ਪੰਜਾਬ ਦੇ ਵਿੱਚ ਪੈਦਾ ਹੋਏ ਜੋ ਜਿੱਥੇ ਇਹ ਗੁਰਬਾਣੀ ਲਿਖੀ ਗਈ ਆ ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਤੇ ਜਿੱਥੇ ਮਤਲਬ ਕਿ ਆਪਣੇ ਵੱਡੇ ਵੱਡੇ ਗੁਰਦੁਆਰਾ ਸਾਹਿਬ ਨੇ। ਸੋ ਜੇ ਤੁਸੀਂ ਵੀ ਆਪਣਾ ਮਾਈਂਡਸੈਟ ਤਕੜਾ ਕਰਨਾ ਚਾਹੁੰਦੇ ਜੋ, ਸੋ ਇੱਕੋ ਚੀਜ਼ ਤੁਹਾਨੂੰ ਕਹੂੰਗਾ, ਗੁਰਬਾਣੀ ਪੜ੍ਹੋ ਤੇ ਗੁਰਬਾਣੀ ਨੂੰ ਸਮਝੋ। ਪੜ੍ਹ ਕੇ ਸਮਝਣਾ ਹੈ, ਇਕੱਲਾ ਪੜ੍ਹਨਾ ਨਹੀਂ ਗਾ। ਗੁਰਬਾਣੀ ਕੋਈ ਮੰਤਰ ਨਹੀਂ ਗਾ ਕਿ ਜਪਜੀ ਸਾਹਿਬ ਜੀ ਦਾ ਪਾਠ ਕਰ ਲਿਆ ਤੇ ਆ ਹੋ ਜਾਊਗਾ, ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਿਆ ਤੇ ਆ ਹੋ ਜਾਊਗਾ, ਕੋਈ ਮੰਤਰ ਨਹੀਂ ਗਾ। ਗੁਰਬਾਣੀ ਇੱਕ ਸਿੱਖਿਆ ਆ ਜੀਵਨ ਬਾਰੇ। ਗੁਰਬਾਣੀ ਨੂੰ ਪੜ੍ਹ ਕੇ ਸਮਝਣਾ ਹੈ ਤੇ ਆਪਣੇ ਜੀਵਨ 'ਚ ਲਾਗੂ ਕਰਨਾ। ਜਿਵੇਂ ਦੇਖੋ ਮੈਂ ਆਪਣੇ ਜੀਵਨ 'ਚ ਲਾਗੂ ਕੀਤਾ, ਇੱਕ ਸ਼ਬਦ ਦੀ ਗੱਲ ਕੀਤੀ ਇੱਥੇ। ਜੇ ਮੈਂ ਵੀਡੀਓ ਦੇਖੋ ਇਹਦੇ ਬਾਰੇ ਸਾਰੀ ਆਪਾਂ ਜੇ ਪਾਈਏ ਤੇ ਕਾਫੀ ਲੰਬੀ ਤੀਹ ਮਿੰਟ ਦੀ, ਇੱਕ ਘੰਟੇ ਦੀ ਵੀਡੀਓ ਹੋ ਸਕਦੀ ਹੈ। ਸੋ ਹਰ ਇੱਕ ਚੀਜ਼ ਦੇਖੋ ਆਪਾਂ ਆਪਣੇ ਜੀਵਨ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਦੇਖੋ ਸਮਝੀਆਂ ਤੇ ਜਿੰਨੀ ਦੇਖੋ ਕਿਰਪਾ ਪਰਮਾਤਮਾ ਦੀ, ਸੋ ਉਹ ਚੀਜ਼ਾਂ ਲਾਗੂ ਕੀਤੀਆਂ, ਉਹਦਾ ਕਰਕੇ ਦੇਖੋ ਇੰਨਾ ਤਗੜਾ ਮਾਈਂਡਸੈਟ ਆਪਣਾ ਹੋਇਆ। ਤੇ ਇਸੇ ਦਾ ਕਰਕੇ ਤੁਸੀਂ ਨੋਟਿਸ ਵੀ ਕੀਤਾ ਹੁਣ ਅਕਸਰ ਕਿ ਕਦੇ-ਕਦੇ ਦੇਖੋ ਇੰਸਟਾਗ੍ਰਾਮ 'ਤੇ ਜਾਂ ਫਿਰ YouTube 'ਤੇ ਕੋਈ ਨੈਗੇਟਿਵ ਕਮੈਂਟ ਵੀ ਕਰਦਾ, ਸੋ ਫਿਰ ਵੀ ਆਪਾਂ ਦੇਖੋ ਉਹਦੇ ਨਾਲ ਪਿਆਰ ਨਾਲ ਗੱਲ ਕਰੀਦੀ। ਇਸੇ ਕਰਕੇ ਕਿਉਂਕਿ ਦੇਖੋ ਚੀਜ਼ ਆਪਾਂ ਸਮਝ ਗਏ ਹਾਂ। ਗੁਰਬਾਣੀ ਕੀ ਕਹਿੰਦੀ ਹੈ ਕਿ ਹਰ ਇਨਸਾਨ ਦੇ ਵਿੱਚ ਹਰ ਉਹ ਜੀਵ ਜੰਤੂ ਜਿਹੜਾ ਚੁਰਾਸੀ ਲੱਖ ਜੂਨ ਦੇ ਵਿੱਚ ਆਉਂਦਾ, ਸਾਰਿਆਂ 'ਚ ਪਰਮਾਤਮਾ। ਸੋ ਕਿਉਂਕਿ ਆਪਾਂ ਨੂੰ ਦੇਖੋ ਮੈਨੂੰ ਗਿਆਨ ਹੈਗਾ ਕਿ ਜੇ ਮੈਨੂੰ ਕੋਈ ਬੁਰਾ ਬੋਲਣ ਡਿਆ, ਸੋ ਉਹਦੇ ਵਿੱਚ ਵੀ ਪਰਮਾਤਮਾ ਹੈ, ਸੋ ਪਰਮਾਤਮਾ ਦਾ ਹੁਕਮ ਹੋਊਗਾ, ਉਹ ਤੋਂ ਮੈਨੂੰ ਬੁਰਾ ਸੁਣਾਉਣਾ ਹੋਊਗਾ, ਤੇ ਉਹ ਪਰਮਾਤਮਾ ਹੀ ਆ ਜਿਹੜਾ ਮੈਨੂੰ ਬੁਰਾ ਕਹਿਣ ਡਿਆ। ਮੈਂ ਇਹਨੂੰ ਕਿਉਂ ਜਵਾਬ ਦੇਵਾਂ, ਮੈਂ ਇਹਨੂੰ ਬੁਰਾ ਕਿਉਂ ਕਵਾਂ? ਕਿਉਂਕਿ ਮੈਨੂੰ ਗਿਆਨ ਹੈ, ਮੈਨੂੰ ਪਤਾ ਹੈ ਕਿ ਉਹਦੇ ਵਿੱਚ ਵੀ ਪਰਮਾਤਮਾ, ਉਹਨੂੰ ਨਹੀਂ ਪਤਾ, ਅਣਜਾਣ ਹੈ, ਇਸ ਕਰਕੇ ਕਹਿਣ ਡਿਆ। ਸੋ ਇਸ ਕਰਕੇ ਮੈਨੂੰ ਮਾਸਾ ਦੁੱਖ ਨਹੀਂ ਹੁੰਦਾ, ਤੇ ਨਾ ਹੀ ਦੇਖੋ ਕਿਸੇ ਦੇ ਚੰਗਾ ਕਹਿਣ ਦੇ ਨਾਲ ਮੈਨੂੰ ਖੁਸ਼ੀ ਹੁੰਦੀ ਹੈ ਅੱਜ ਕੱਲ੍ਹ, ਤੇ ਨਾ ਹੀ ਕਿਸੇ ਦੇ ਬੁਰਾ ਕਹਿਣ ਨਾਲ ਦੁੱਖ ਹੁੰਦਾ, ਕਿਉਂਕਿ ਚੀਜ਼ਾਂ ਸਮਝ ਲਈਆਂ ਆਪਾਂ। ਐਡਾ ਤਗੜਾ ਗਿਆਨ ਮਾਈਂਡਸੈਟ ਨੂੰ ਤਗੜਾ ਕਰਨ ਵਾਲਾ ਕਿਤੇ ਵੀ ਨਹੀਂ ਹੈਗਾ। ਬਹੁਤ ਕੁਛ ਪੜ੍ਹਿਆ ਮੈਂ ਦੋ ਹਜ਼ਾਰ ਤੇਈ ਪੰਜ ਜਨਵਰੀ ਤੋਂ ਸ਼ੁਰੂ ਕਰਕੇ ਨਾ, ਮੈਂ ਵੱਡੀਆਂ ਵੱਡੀਆਂ ਮੇਰੇ ਕੋਲ ਨਾ ਮਤਲਬ ਬੈਸਟ ਜਿਹੜੀਆਂ ਬੈਸਟ ਸੈਲਰ ਆ ਮਾਈਂਡਸੈਟ ਬਾਰੇ ਇੰਗਲਿਸ਼ ਕਿਤਾਬਾਂ ਉਹ ਲਿਆ ਕੇ ਪੜ੍ਹੀਆਂ ਸਭ ਤੋਂ ਪਹਿਲਾਂ। ਫਿਰ ਆਪਾਂ YouTube 'ਤੇ ਮਾਈਂਡਸੈਟ ਬਾਰੇ ਹਜ਼ਾਰਾਂ ਵੀਡੀਓ ਵੇਖੀਆਂ। ਫਿਰ ਜਾ ਕੇ ਦੇਖੋ ਗੁਰਬਾਣੀ 'ਤੇ ਜਦੋਂ ਜਾ ਕੇ ਆਪਾਂ ਆਏ ਤੇ ਗੁਰਬਾਣੀ ਨੂੰ ਜਦੋਂ ਸਮਝ ਕੇ ਆਪਣੇ ਜੀਵਨ 'ਚ ਲਾਗੂ ਕਰਨਾ ਸ਼ੁਰੂ ਕੀਤਾ, ਉਸ ਤੋਂ ਬਾਅਦ ਜਿਹੜਾ ਮਾਈਂਡਸੈਟ ਬਣਿਆ ਨਾ, ਐਂਡ ਲੈਵਲ the mindset.
ਹੁਣ ਮਜ਼ਾ ਹੀ ਆਉਣ ਡਿਆ, ਚਾਹੇ ਪ੍ਰੋਫਿਟ ਹੋਏ ਚਾਹੇ ਲਾਸ ਹੋਏ, ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਮਹੀਨੇ ਦੇ ਐਂਡ ਤੇ ਹਮੇਸ਼ਾ ਆਪਾਂ ਪ੍ਰੋਫਿਟ ਦੇ ਵਿੱਚ ਹੀ ਖਤਮ ਕਰਦੇ ਹਾਂ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ।